ਪਿੱਪਲ ਦੇ ਨਾਲ ਬੰਨਿਆ ਗਿਆ ਸਾਹਿਬਜ਼ਾਦਿਆਂ ਨੂੰ। ਜ਼ਾਲਮਾਂ ਨੇ ਰੋੜਿਆਂ ਤੇ ਚੜਾ ਕੇ ਗਲੇਲੇ ਮਾਰੇ। ਨੀਹਾਂ ਤੇ ਚਿਣਨ ਤੋਂ ਪਹਿਲਾਂ ਦੇਖੋ ਤਸਬੀਹ ਮੰਨ ਜਾਣਗੇ, ਤਸੱਦਦ ਕੀਤੀ। ਕਹਿੰਦੇ ਨਾ ਹੱਥ ਬੰਨੇ ਹੋਏ ਨੇ ਪਿੱਛੇ, ਪਿੱਪਲ ਦੇ ਨਾਲ ਬੰਨੇ ਹੋਏ ਨੇ, ਗਲੇਲੇ ਵੱਜ ਰਹੇ ਨੇ। ਧੰਨ ਵਾਜਾਂ ਵਾਲੇ, ਧੰਨ ਤੇਰੇ ਪੁੱਤਰਾਂ ਦੇ ਜਿਗਰੇ। ਜ਼ਾਲਮ ਗਲੇਲੇ ਮਾਰਦੇ ਨੇ। ਕਹਿੰਦੇ ਇੱਕ ਇੰਨੀ ਜ਼ੋਰ ਦੀ ਗਲੇਲੇ ਦੇ ਵਿੱਚੋਂ ਵੱਟਾ ਨਿਕਲਿਆ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀ ਸੱਜੀ ਅੱਖ ਤੇ ਵੱਜਿਆ। ਹੁਣ ਹੱਥ ਬੰਨੇ ਹੋਏ ਨੇ, ਹੱਥ ਹੱਥ ਕਿਵੇਂ ਹੱਥ ਅੱਖ ਤੇ ਧਰੇ, ਅੱਖ ਦੇ ਵਿੱਚੋਂ ਖੂਨ ਵਗਣ ਲੱਗ ਪਿਆ। ਤੇ ਗੁਰਮੁਖ ਪਿਆਰਿਓ, ਵੇਖੋ ਕਿਦਾਂ ਦਾ ਸਮਾਂ ਹੋਣਾ। ਧੰਨਵਾਦਾਂ ਵਾਲੇ ਤੇ ਗੁਰਮੁਖ ਪਿਆਰਿਓ, ਕਹਿੰਦੇ ਕਹਿੰਦੇ ਸ਼ੇਰ ਖਾਨ ਨਵਾਬ ਨੇ ਉਸ ਵਕਤ ਹਾ ਦਾ ਨਾਰਾ ਮਾਰਿਆ। ਉਹ ਕਹਿੰਦਾ ਜ਼ਾਲਮੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤਸੱਦਦ ਕਰ ਰਹੇ ਹੋ, ਖੋਲੋ ਇਹਨਾਂ ਦੇ ਹੱਥ। ਸੁੱਚੇ ਨੰਦ ਵਰਗੇ ਨੂੰ ਲਾਹਣਤਾਂ ਪਾਈਆਂ, ਹੱਥ ਖੋਲੋ। ਕਹਿੰਦੇ ਜਦੋਂ ਹੱਥ ਖੋਲੇ ਨਾ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੇ ਏਦਾਂ ਹੱਥ ਅੱਖ ਤੇ ਹੱਥ ਧਰਿਆ ਤੇ ਉਹ ਪੁੱਛਦੇ ਨੇ ਜਾਂ ਹੁਣ ਵੀ ਮੰਨ ਜੋ? ਕਹਿੰਦੇ ਫੇਰ ਵੀ ਸਿਰ ਹਿਲਾ ਦਿੱਤਾ, ਸਿੱਖੀ ਨਹੀਂ ਛੱਡਣੀ। ਬੋਲੋ ਸਤਨਾਮ ਕੀ ਆਖਦੇ ਨੇ?
ਸ੍ਰੀ ਵਾਹਿਗੁਰੂ।
ਸੂਬਿਆ ਖੇਡ ਲਾ ਖੂਨ ਦੀਆਂ ਹੋਲੀਆਂ, ਇੱਥੇ ਕਿਹੜਾ ਨਿਤ ਜੰਮਣਾ। ਸੂਬਿਆ ਖੇਡ ਲਾ ਖੂਨ ਦੀਆਂ ਹੋਲੀਆਂ, ਇੱਥੇ ਕਿਹੜਾ ਨਿਤ ਜੰਮਣਾ। ਸੂਬਿਆ ਖੇਡ ਲਾ
ਖੂਨ ਦੀਆਂ ਹੋਲੀਆਂ,
ਇੱਥੇ ਕਿਹੜਾ ਨਿਤ, ਸੂਬਿਆ ਖੇਡ ਲਾ ਖੂਨ ਦੀਆਂ ਹੋਲੀਆਂ, ਇੱਥੇ ਕਿਹੜਾ
ਸੂਬਿਆ ਖੇਡ ਲਾ ਖੂਨ ਦੀਆਂ ਹੋਲੀਆਂ, ਇੱਥੇ ਕਿਹੜਾ ਜੰਮਣਾ। ਸੂਬਿਆ ਖੇਡ ਲਾ ਖੂਨ ਦੀਆਂ ਹੋਲੀਆਂ, ਇੱਥੇ ਕਿਹੜਾ ਨਿਤ ਜੰਮਣਾ।
ਨਿੱਤ ਥੋੜੀ ਜੰਮਣਾ, ਕਰ ਲੈ ਜਿਹੜਾ ਕੁਝ ਕਰਨਾ। ਕਹਿੰਦੇ ਮੰਨ ਜਾਓ ਸਾਹਿਬਜ਼ਾਦਾ। ਕਿੰਨੀ ਪੀੜਾ ਹੁੰਦੀ ਹੋਵੇਗੀ ਮਹਿਸੂਸ ਕਰਕੇ ਵੇਖ।